ਨੂੰ ਪਤਾ ਹੈ ਸੰਡੇ ਇਵਨਿੰਗ ਇਵਨਿੰਗ ਜਿਹੜਾ ਇੱਕ ਬਹੁਤ ਹੀ ਅਨਫੋਰਚੂਨੇਟ ਤੇ ਸ਼ੈਡਿੰਗ ਟੈਕਕਨਸੀਡੈਂਟ ਉਹ ਹੋਇਆ ਪਿਆ ਸੀ ਜਿੱਥੇ ਪੁਲਿਸ ਨੂੰ ਇਤਲਾ ਮਿਲੀ ਸੀ ਕਿ थाना ਡਿਵੀਜ਼ਨ ਨੰਬਰ 5 ਦਾ ਜਿਹੜਾ ਏਰੀਆ ਹੈ ਬਸਤੀ ਸ਼ੇਖ ਉੱਥੇ ਇੱਕ ਵਿਅਕਤੀ ਹੈਗਾ ਉਹ ਇੰਜਰਡ ਪਾਇਆ ਗਿਆ ਹੈਗਾ ਉਹਦਾ ਨਾਮ ਅੰਕਿਤ ਜੰਮਾਸੀ ਉਹ ਜਦੋਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਅਸੀਂ ਜੀ ਮੁੱਖ ਤੇ ਗਏ ਮੋਕੇ ਤੇ ਬਾਅਦ ਚ ਪਤਾ ਚਲਿਆ ਕਿ ਜਿਹੜਾ ਅੰਕਿਤ ਜਾਂਬਾ ਜਿਹੜਾ ਹਾਂ ਨਾਂ ਦਾ ਇਹ ਬੁੱਕ ਹੈ ਉਹਦੀ ਕਿਸੇ ਨੇ ਉਹਦੇ ਤੇ ਕਾਫੀ ਸਟੈਪਿੰਗ ਕੀਤੀ ਸੀ ਜਦੀ ਬਾਅਦ ਚ ਅਨਫੋਰਚਨਟਲੀ ਜਿਹੜੀ ਗਤੀਵਿਧੀ ਜਿਹੜੀ ਵਾਪਰੀ ਉਹ ਸ਼ਿਵਲ ਹਸਪਤਲ ਦੇ ਵਿੱਚ ਹੋ ਗਈ ਸੀ ਇਸੇ ਦੇ ਕੇਸ ਦੇ ਵਿੱਚ ਮਾਨਯੋਗ ਕਮਿਸ਼ਨਰ ਪੁਲਿਸ ਜਿਲ੍ਹੇ ਦੇ ਜੀ ਦੇ ਨਿਰਦੇਸ਼ਾਂ ਹੇਠ ਇਮੀਡੀਏਟਲੀ ਜਿਹੜੀ ਹੈ ਕਿ ACP ਬਸਤੇ ਨਿਰਦੇਸ਼ ਰੇ SP ਵੈਸਟ SHQ ਪਾਗੰਗਮ SHQ ਵਸਤੀਵਾਵਾ ਕੇ ਨੇ ਪਤੇ SHQ ਡਿਜ਼ਿਲ SHQ ਬਾਰਦੋਖਨ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਇਮੀਡੀਏਟਲੀ ਲਈ ਹੈ ਜੀ ਇੱਕ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਸੀ ਅਸੀਂ ਇਸ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਸਾਰੇ ਫੈਕਟਸ ਚੈੱਕ ਕੀਤੇ ਸਪੋਰਟ ਦਾ ਵੈਰੀਫਾਈ ਇਨਕੁਇਰੀ ਜਿਹੜਾ ਹੈਗਾ ਉਹ ਕੀਤਾ ਉਸ ਤੋਂ ਕਰਨ ਤੋਂ ਬਾਅਦ ਅਸੀਂ ਜਿਹੜਾ ਇੱਕ ਇੱਕ ਪਛਪਨ ਨੰਬਰ ਕਹਾਇਆ ਜਿਹੜੀ ਹੈ 302 348 506 324 148 199 ਅਾ 8 ਲੋਕਾਂ ਦੇ ਖਿਲਾਫ ਅਸੀਂ ਦੰਸ਼ ਜਿਹੜੀ ਹੈਗੀ ਉਹ ਕੀਤੀ ਸੀ ਅ ਇਹ ਸੀ ਜਿਹੜੀ ਇਨਵੈਸਟੀਗੇਸ਼ਨ ਹੈ ਜ ਅਸੀਂ ਜਿਹੜਾ ਹੈਗਾ ਬਾਕੀ ਜਿਹੜੇ ਵੀ ਫੈਕਟਸ ਹੈਗੇ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਰੇਡਾਂ ਕੀਤੀਆਂ ਹੈਗੀ ਇਹਦੇ ਚ ਜਿਹੜੇ ਮੇਨ ਅਕਿਊਜ਼ਡ ଥିਦੀ 3 ਤੋਂ 3 ਮੇਨ ਅਕਿਊਜ਼ਡ ਹੈਗੇ ਜਿਵੇਂ ਜਿਹੜੇ ਸੁਦਸਕਾਨ ਸਿੰਘ ਮਨੀ ਬਦੀਤ ਅਲੀਆਸ ਸੋਨੂ ਅਤੇ ਕੁਲਵਿੰਦਰ ਕੋ ਜਿਹੜੀ ਜਸ ਸੋਨੂ ਦੀ ਮਦਰ ਹੈਗੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ ਇਹਨਾਂ ਤੋਂ ਜਿਹੜਾ ਹੈਗਾ ਇੱਕ ਮਾਡਰ ਰਜਨਾਬਿਰਤਨ ਹੈਗਾ ਜਿਹੜਾ ਉਹ ਵੀ ਰਿਕਵਰ ਕਰ ਲਿਆ ਹੈਗਾ ਜਿਹੜੇ ਬਾਕੀ ਬੰਦੇ ਹੈ ਉਹਨਾਂ ਦੇ ਲਈ ਅਸੀਂ ਛੇਤੀ ਤੋਂ ਛੇਤੀ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਇਨਕਤ ਕਰਵਾਉਣਾ ਹੈ ਸਰ ਕੀ ਗਾਹ ਹੈ ਕਿ ਆ ਜਿਹੜਾ ਟੋਟਲ ਤੁਸੀਂ ਇਨਸੀਡੈਂਟ ਦੇਖੋਗੇ ਤਾਂ ਇਨਸੀਡੈਂਟ ਦੇ ਪਹਿਲਾਂ ਇਹਨਾਂ ਦੀ ਆਪਸੀ ਰੰਜਿਸ਼ ਸੀ ਇੱਕ 2021 ਦੇ ਵਿੱਚ ਇੱਕ ਪਹਿਲਾਂ ਦਰਸ ਕੀਤੀ ਹੋਈ ਸੀ ਜਿਸ ਦੋ ਐਫਆਰ ਜਿਹੜਾ ਡਿਸੀਜ ਹੈ ਉਹਦੇ ਖਿਲਾਫ ਜਿਹੜੀ ਐਫਆਰ ਹੈ ਉਹ ਦੰਕ ਪੁੱਛੀ ਗਈ ਤੁਸੀਂ ਕਰਕੇ ਉਹਨਾਂ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਆ ਆਪਸੀ ਜਿਹੜਾ ਹੈ ਇਸ਼ੂ ਉਹ ਚੱਲਦਾ ਸੀ ਇਸੇ ਕਰਕੇ ਇਹਨਾਂ ਦਾ ਜਿਹੜਾ ਆ ਜੋ ਆ ਮੋੜ ਹੈ ਆ ਇਸ ਇਨਸੀਡੈਂਟ ਨੂੰ ਜਿਹੜੀ ਲੇਡੀ ਉਹਨੂੰ ਮਦਦ ਰੋਣਾਂ ਕੀ ਰੋਲ ਦੇ ਵਿੱਚ ਮਦਰ ਦਾ ਕੀ ਰੋਲ ਹੈ ਲੈਟਾ ਜਿਹੜੀ ਕਮਾ ਦਾ ਸਪੌਟ ਤੇ ਮਦਰ ਦੀ ਇਨਵੋਲਵਮੈਂਟ ਹੈ ਇਸ ਤੋਂ ਇਲਾਵਾ ਜਦ ਵੀ ਹੈ ਕਿ ਸੋਨੂੰ ਸੋਨੂੰ ਨੂੰ ਪਨਾ ਜਨ ਦਾ ਜਿਹੜਾ ਇਲਜ਼ਾਮ ਹੈ ਤਾਂ ਉਹ ਵੀ ਉਹਨੇ ਮਦਦ ਤੇ ਲਗਾ ਟੋਟਲ ਜਿਹੜਾ ਮਦਰ ਸਿਸਰ ਟੋਟਲ ਟੋਟਲ ਮੈਂ ਕਿਹਾ ਸੀ ਕਮਾ ਉਹ ਰਿਡਿ ਦੱਸਿਆ 8 ਬੰਦੇ ਦੇ ਗਲੱਬ ਅਫੇਲਿਆ ਰਜਿਸਟਰ ਹੋਈ ਹੈ ਜਦੋਂ ਇੱਥੇ ਕੁਝ ਬੰਦੇ ਬੰਨੇ ਨੇ ਤੇ ਕੁਝ ਬੰਦੇ ਪਨਾ ਹੈ ਪਹਿਲਾ ਇਨਸੀਡੈਂਟ ਕੀ ਸੀ ਜਿਹਦੇ ਕਰਕੇ ਇਨੀ ਰੰਜਿਸ਼ ਬਣੀ ਪਹਿਲਾ ਇਨਸੀਡੈਂਟ ਕੋਲ ਵੀ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ 2021 ਦੇ ਵਿੱਚ ਇਹਨਾਂ ਦਾ ਆਪਸ ਵਿੱਚ ਇਨਸੀਡੈਂਟ ਹੋਇਆ ਸੀਗਾ ਉਹਦੇ ਚ ਪੱਤਰ ਵੀ ਇਨਸੀਡੈਂਟ ਕੀ ਸੀ ਉਹਦੇ ਚ 306 ਦਾ ਐਫ ਆਈ ਆਰ ਜਿਹੜਾ ਹੈਗਾ ਜਿਹੜਾ ਹੰਕੀ ਚਾਂਪਾ ਦੇ ক্লাব ਨਾਲ ਹੋਇਆ ਸੀਗਾ ਇਸੇ ਕਰਕੇ ਇਹਨਾਂ ਦੀ ਕਿਤੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਹੈਗੇ ਨਾ ਰਿਲੇਟਡ ਕੇਸ ਦੇ ਸੰਬੰਧ ਦੇ ਵਿੱਚ ਪਹਿਲਾਂ ਕਦੇ ਚੱਲਦੇ ਸੀ ਜਿਵੇਂ ਪਹਿਲਾਂ ਵੀ ਚੱਲਦੇ ਸੀ ਤੁਹਾਨੂੰ ਹਾਂ ਇਹਨਾਂ ਦੇ ਕਿਲਾ ਪਹਿਲਾਂ ਕੋਈ ਪ੍ਰੋਜੈਕਟ ਹੈ ਜੀ